ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਦੋਸਤੋ, ਅਸੀਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਪੇਸ਼ ਹੋਏ ਹਾਂ। ਤਾਂ ਦੋਸਤੋ, ਇਸ ਵੀਡੀਓ ਵਿੱਚ ਕੀ ਹੈ, ਇੱਕ ਕੁੜੀ ਬਾਹਰ ਗਏ ਪਰਦੇਸੀ ਵੀਰ ਲਈ ਗੀਤ ਗਾਉਂਦੀ ਹੈ। ਇਹ ਦੋਸਤੋ ਗੀਤ ਇੰਨਾ ਕੁ ਜ਼ਿਆਦਾ ਸੋਹਣਾ ਹੈ ਦੋਸਤੋ ਕਿ ਇਸ ਗੀਤ ਨੂੰ ਸੁਣ ਕੇ ਤੁਹਾਡੀ ਰੂਹ ਖੁਸ਼ ਹੋ ਜਾਵੇਗੀ। ਤਾਂ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖੋ, ਲਾਈਕ ਕਰੋ, ਕਮੈਂਟ ਕਰੋ ਅਤੇ ਦੋਸਤੋ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰੋ ਤਾਂ ਕਿ ਉਹ ਵੀ ਇਸ ਵੀਡੀਓ ਨੂੰ ਦੇਖ ਕੇ ਆਪਣੀ ਰੂਹ ਖੁਸ਼ ਕਰ ਸਕਣ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰੋ।
ਹਿੱਕ ਤੇ ਰੱਖ ਕੇ ਲੈ ਜੀਂ ਚੰਦਰਿਆ ਡਾਲਰ ਵੇ, ਮੈਂ ਆਖੀ ਜਾਵਾਂ ਇੱਥੇ ਮੇਰਾ ਸਰਦਾ ਨਾ। ਹੋ ਐਡਾ ਦੱਸ Canada ਕਿਹੜਾ ਲਾਹੌਰ ਵੇ, ਜਿੱਥੋਂ ਤੇਰਾ ਚਿੱਤ ਮੁੜਨ ਨੂੰ ਕਰਦਾ ਨਾ। ਵੇ ਆ ਜਾ ਖੇਤੀ ਕਰੀਏ ਫੁੱਲ ਪਤਾਸਿਆਂ ਵੇ, ਹਾਏ ਪੰਜ ਆਬਾਂ ਦਾ ਵਾਰਿਸ ਭੁੱਖਾ ਮਰਦਾ ਨਾ। ਵੇ ਪੰਜ ਆਬਾਂ ਦਾ ਵਾਰਿਸ ਭੁੱਖਾ ਮਰਦਾ ਨਾ। ਵੇ ਹਿੱਕ ਤੇ ਰੱਖ ਕੇ ਲੈ ਜੀਂ ਚੰਦਰਿਆ ਡਾਲਰ ਵੇ, ਮੈਂ ਆਖੀ ਜਾਵਾਂ ਇੱਥੇ ਮੇਰਾ ਸਰਦਾ ਨਾ। ਹੋ ਐਡਾ ਦੱਸ Canada ਕਿਹੜਾ ਲਾਹੌਰ ਵੇ, ਜਿੱਥੋਂ ਤੇਰਾ ਚਿੱਤ ਮੁੜਨ ਨੂੰ ਕਰਦਾ ਨਾ। ਵੇ ਆ ਜਾ ਖੇਤੀ ਕਰੀਏ ਫੁੱਲ ਪਤਾਸਿਆਂ ਵੇ, ਹਾਏ ਪੰਜ ਆਬਾਂ ਦਾ ਵਾਰਿਸ ਭੁੱਖਾ ਮਰਦਾ ਨਾ। ਵੇ ਪੰਜ ਆਬਾਂ ਦਾ ਵਾਰਿਸ ਭੁੱਖਾ ਮਰਦਾ ਨਾ। ਵੇ ਹਿੱਕ ਤੇ ਰੱਖ ਕੇ ਲੈ ਜੀਂ ਚੰਦਰਿਆ ਡਾਲਰ ਵੇ, ਮੈਂ ਆਖੀ ਜਾਵਾਂ ਇੱਥੇ ਮੇਰਾ ਸਰਦਾ ਨਾ। ਹੋ ਐਡਾ ਦੱਸ Canada ਕਿਹੜਾ ਲਾਹੌਰ ਵੇ, ਜਿੱਥੋਂ ਤੇਰਾ ਚਿੱਤ ਮੁੜਨ ਨੂੰ ਕਰਦਾ ਨਾ। ਵੇ ਆ ਜਾ ਖੇਤੀ ਕਰੀਏ ਫੁੱਲ ਪਤਾਸਿਆਂ ਵੇ, ਹਾਏ ਪੰਜ ਆਬਾਂ ਦਾ ਵਾਰਿਸ ਭੁੱਖਾ ਮਰਦਾ ਨਾ। ਵੇ ਪੰਜ ਆਬਾਂ ਦਾ ਵਾਰਿਸ ਭੁੱਖਾ ਮਰਦਾ ਨਾ। ਵੇ ਹਿੱਕ ਤੇ ਰੱਖ ਕੇ ਲੈ ਜੀ ਚੰਦਰਿਆ ਡਾਲਰ ਵੇ, ਮੈਂ ਆਖੀ ਜਾਵਾਂ ਇੱਥੇ ਮੇਰਾ ਸਰਦਾ ਨਾ। ਹੋ ਐਡਾ ਦੱਸ Canada ਕਿਹੜਾ ਲਾਹੌਰ ਵੇ, ਜਿੱਥੋਂ ਤੇਰਾ ਚਿੱਤ ਮੁੜਨ ਨੂੰ ਕਰਦਾ ਨਾ। ਵੇ ਆ ਜਾ ਖੇਤੀ ਕਰੀਏ ਫੁੱਲ ਪਤਾਸਿਆ ਵੇ, ਹਾਏ ਪੰਜ ਆਬਾਂ ਦਾ ਵਾਰਸ ਭੁੱਖਾ ਮਰਦਾ ਨਾ।